ਯੂਪੀ ਵਾਲਿਆਂ ਦੀ ਟਰਾਲੀ ਤੋਂ ਗੁੜ ਲੈਣ ਵਾਲੇ ਹੋ ਜਾਓ ਸਾਵਧਾਨ, ਪਹਿਲਾਂ ਦੇਖ ਲਵੋ ਇਹ ਵੀਡੀਓ, ਯੂਪੀ ਦੇ ਵਿੱਚ ਕਿਵੇਂ ਹੁੰਦਾ ਤਿਆਰ ਗੁੜ। ਜਿੱਥੇ ਕਿ ਦੋਸਤੋ ਇਹ ਸ਼ਖਸ ਗੁੜ ਬਣਾਉਣ ਦੇ ਵਿੱਚ ਬੇਹੱਦ ਰੁੱਝਿਆ ਹੁੰਦਾ ਹੈ। ਬੂਟਾਂ ਨਾਲ ਲੱਗਿਆ ਹੋਇਆ ਗੁੜ ਵੀ ਜੋ ਕਿ ਦੋਸਤੋ ਸਾਡੇ ਲੋਕਾਂ ਨੂੰ ਖਵਾਇਆ ਜਾਂਦਾ ਹੈ। ਜਿੱਥੇ ਕਿ ਅਸੀਂ ਘਰ ਦੇ ਵਿੱਚ ਤਾਂ ਆਪਣੇ ਖਾਣੇ ਦੇ ਉੱਪਰ ਮੱਖੀ ਵੀ ਨਹੀਂ ਬੈਠਣ ਦਿੰਦੇ, ਪਰ ਇਸ ਖਾਣ ਵਾਲੇ ਗੁੜ ਦੇ ਵਿੱਚ ਬੰਦਾ ਚੱਪਲਾਂ ਤੇ ਬੂਟ ਲਈ ਫਿਰਦਾ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ ਤੇ ਇਸ ਗੁੜ ਨੂੰ ਬਣਾਉਣ ਦੇ ਵਿੱਚ ਕਿੰਨੀ ਕੁ ਸਫਾਈ ਹੋਵੇਗੀ ਤੇ ਕਿੰਨੇ ਕੁ ਚੰਗੇ ਪਦਾਰਥ ਵਰਤੇ ਗਏ ਹੋਣਗੇ। ਜਿੱਥੇ ਕਿ ਦੋਸਤੋ ਇਹ ਕੈਮੀਕਲ ਵਾਲਾ ਗੁੜ ਸਾਡੇ ਆਮ ਤੌਰ ਤੇ ਲੋਕ ਯੂਪੀ ਵਾਲਿਆਂ ਦੀਆਂ ਟਰਾਲੀਆਂ ਤੋਂ ਲੈਂਦੇ ਹਨ, ਜਿੱਥੇ ਕਿ ਦੋਸਤੋ ਉਹਨਾਂ ਦਾ ਰੰਗ ਤਾਂ ਬੇਹੱਦ ਸੋਹਣਾ ਹੁੰਦਾ ਹੈ, ਪਰ ਉਹਨਾਂ ਦੀ ਸਫਾਈ ਦੀ ਗੱਲ ਕਰੀਏ ਤਾਂ ਇਹ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਜੋ ਕਿ ਦੋਸਤੋ ਘਲਾੜੀਆਂ ਉੱਪਰ ਗੁੜ ਬਣਦਾ ਹੈ ਤਾਂ ਉਸ ਉੱਪਰ ਬੇਹੱਦ ਕੋਈ ਸਫਾਈ ਦਾ ਖਾਸ ਪ੍ਰਬੰਧ ਨਹੀਂ ਹੁੰਦਾ। ਜਿੱਥੇ ਕਿ ਦੋਸਤੋ ਇਸ ਬੰਦੇ ਨੇ ਬੂਟ ਪਾ ਕੇ ਹੀ ਗੁੜ ਨੂੰ ਭਾਂਡਿਆਂ ਦੇ ਵਿੱਚ ਪਾ ਦਿੱਤਾ, ਜਿੱਥੇ ਕਿ ਕਿਹਾ ਜਾਂਦਾ ਹੈ ਕਿ ਇਹ ਬੇਹੱਦ ਦੇਸੀ ਗੁੜ ਤੇ ਸ਼ੁੱਧ ਗੁੜ ਹੈ, ਪਰ ਇਸ ਦੀ ਸਫਾਈ ਦੀ ਗੱਲ ਕਰੀਏ ਤਾਂ ਇਸ ਦੀ ਸਫਾਈ ਕਿਤੇ ਵੀ ਨਹੀਂ ਦਿਸ ਰਹੀ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ ਕਿ ਤੁਸੀਂ ਵੀ ਇਸ ਵੀਡੀਓ ਨੂੰ ਦੇਖ ਕੇ ਗੁੜ ਯੂਪੀ ਵਾਲਿਆਂ ਤੋਂ ਲੈਣਾ ਚਾਹੋਗੇ ਜਾਂ ਨਹੀਂ, ਆਪਣੀ ਰਾਏ ਜ਼ਰੂਰ ਦਿਓ।